112 ਰੁਪਏ, 5 ਕਿਲੋਮੀਟਰ ਤੇ ਚੱਕਣਾ ਤੇ 8.5 ਕਿਲੋਮੀਟਰ ਛੱਡਣਾ ਹੈ। ਆ ਜਾਓ ਜੀ, ਪਾਓ ਜੀ ਗੱਡੀਆਂ ਹੋਰ। ਆ ਦੇਖੋ, ਤੁਹਾਡੇ ਸਾਹਮਣੇ ਲਾਈਵ ਚੱਲ ਰਿਹਾ, ਲਾਈਵ। 82 ਰੁਪਏ, 218 ਰੁਪਏ, 23 ਕਿਲੋਮੀਟਰ। ਦੇਖੋ ਯਾਰ, 8 ਕਿਲੋਮੀਟਰ, 2 ਕਿਲੋਮੀਟਰ ਤੇ ਚੱਕਣਾ, 82 ਰੁਪਏ। ਜਾਣਾ ਜੀ ਬਾਈ, ਕਿਸੇ ਨੇ ਪਾਉਣੀ ਆ ਗੱਡੀ? ਦੱਸੋ। ਔਰਾ ਡਿਜ਼ਾਇਰ ਪਾਉਣੀ ਆ ਕਿਸੇ ਨੇ? ਤਿੰਨ ਮੰਜ਼ਲੀ ਕੋਠੀ ਖੜੀ ਤਾਂ ਨਹੀਂ ਕਰਨੀ ਕਿਸੇ ਨੇ ਕਮਾਈ ਕਰਕੇ? ਦੇਖੋ, ਬਸ ਆਹੀ ਹਾਲ ਹੈ, ਤੁਹਾਡੇ ਸਾਹਮਣੇ ਹੀ ਹੈ। ਸਵੇਰ ਦੀਆਂ ਦੋ ਰਾਈਡਾਂ ਲਾਈਆਂ ਹੈਗੇ Uber ਦੇ ਉੱਤੇ, ਠੀਕ ਹੈ, ਜਿਹੜੀਆਂ ਠੀਕ ਜੀਆਂ ਆਈਆਂ। ਬਾਕੀ ਆਹੀ ਹਾਲ ਆ, 100 ਰਾਈਡਾਂ ਦੇ ਵਿੱਚੋਂ ਇੱਕ ਦੋ ਚੱਕ ਹੁੰਦੀ ਹੈ। 100 ਰਾਈਡ ਤਾਂ ਅਸੀਂ ਐਂ ਛੱਡ ਦਿੰਦੇ ਹਾਂ। ਗੰਦ ਮੰਦ, ਗੰਦ ਮੰਦ ਨਹੀਂ ਖਾਂਦੇ ਅਸੀਂ। ਆਹ ਲਓ। ਦੇਖ ਲਓ ਹਾਲ ਬਾਈ, ਹੁਣ ਤੁਹਾਨੂੰ ਕਿਆ ਦਿਖਾਈਏ। ਹੁਣ ਚਾਹੇ ਇਹਨੂੰ ਅੱਧਾ ਘੰਟਾ ਦੇਖੀ ਜਾਓ, ਚਾਹੇ ਘੰਟਾ ਦੇਖੀ ਜਾਓ, ਗੱਲ ਇੱਕੋ ਹੈ। ਇਹ ਇਕੱਲਾ Uber ਦਾ ਨਹੀਂ, ਰੈਪਿਡੋ ਦਾ ਵੀ ਆਹੀ ਹਾਲ ਹੈ, ਇਨਡਰਾਈਵਰ ਦਾ ਵੀ ਤੇ Ola ਦਾ ਵੀ, ਠੀਕ ਹੈ ਜੀ। ਜੋ ਮਰਜ਼ੀ ਕਰੀ ਜਾਓ। ਲਓ, ਆਪਾਂ ਹੁਣ ਇਹਨੂੰ ਬੰਦ ਕਰੀਏ। ਉਹੀ ਕੰਨ ਥੋੜ੍ਹੇ ਖਰਾਬ ਕਰਨੇ ਯਾਰ। ਆ ਗੋ ਬੰਦ ਕਰਤੀ, ਇੰਟਰਸਿਟੀ ਪੈਣੀ ਹੋਊਗੀ, ਪੈ ਜੂਗੀ, ਬਾਕੀ ਗੱਲਾਂ ਬਾਅਦ 'ਚ, ਠੀਕ ਹੈ ਜੀ। ਆਹ 80 ਰੁਪਏ ਵਾਲੀ ਇੱਕ ਚੱਕ ਕੇ ਦੇਖ ਲੈਂਦੇ ਜੇ ਚੱਕ ਹੁੰਦੀ ਹੈ। ਚੱਲਦੇ ਹਾਂ ਉਰੇ ਤੋਂ, ਹਿੱਲੂਗੇ ਮਾੜਾ ਮੋਟਾ, ਦੇਖਦੇ ਹਾਂ ਚੱਕ ਹੁੰਦੀ ਹੈ ਕਿ ਨਹੀਂ। ਇੰਨੇ ਨੂੰ ਕਿਸੇ ਹੋਰ ਨੇ ਚੱਕ ਲੈਣੀ। ਨਹੀਂ, ਚੱਕ ਨਹੀਂ ਹੋਈ। ਠੀਕ ਹੈ ਜੀ।